ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਕੈਬਨਿਟ ਸਬ ਕਮੇਟੀ ਦੇ ਵੱਲੋਂ ਛੇ ਮੁਲਾਜ਼ਮ ਅਤੇ ਪੈਨਸ਼ਨ ਜਥੇਬੰਦੀਆਂ ਨੂੰ ਉਹਨਾਂ ਦੀਆਂ ਮੰਗਾਂ ਸੰਬੰਧੀ ਮੀਟਿੰਗ ਕਰਕੇ ਦਿੱਤੇ ਇੱਕ ਹੋਰ ਸਮੇਂ ਦੇ ਬਾਰੇ ਜ਼ਿਕਰ ਕਰਾਂਗੇ। ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਅੰਦਰ ਅਣਚੇਤ ਪਈ ਹੜ੍ਹਾਂ ਦੀ ਤਬਾਹੀ ਤੇ ਸਾਰੇ ਹੀ ਸਰਕਾਰੀ ਕੰਮਾਂ ਦੇ ਵਿੱਚ ਦੇਰੀ ਹੋਈ ਹੈ ਅਤੇ ਲੱਖਾਂ ਹੀ ਲੋਕ ਬੇਘਰ ਹੋਏ ਹਨ ਅਤੇ ਕਰੋੜਾਂ ਅਰਬਾਂ ਦਾ ਨੁਕਸਾਨ ਉਹਨਾਂ ਨੂੰ ਉਠਾਉਣਾ ਪਿਆ ਹੈ। ਇਸੇ ਹੀ ਤਰ੍ਹਾਂ ਸਰਕਾਰੀ ਕੰਮਾਂ ਦੇ ਵਿੱਚ ਬਹੁਤ ਹੀ ਵੱਡਾ ਵਿਘਨ ਪਿਆ ਹੈ ਤੇ ਵੱਖ-ਵੱਖ ਮੁਲਾਜ਼ਮ ਅਤੇ ਪੈਨਸ਼ਨ ਜਥੇਬੰਦੀਆਂ ਨੂੰ ਅੱਠ ਸਤੰਬਰ ਨੂੰ ਜੋ ਮੀਟਿੰਗ ਦਿੱਤੀ ਗਈ ਸੀ, ਉਸ ਮੀਟਿੰਗ ਦੇ ਵਿੱਚ ਅਚਾਨਕ ਹੜ੍ਹਾਂ ਦੀ ਤਬਾਹੀ ਦੇ ਕਾਰਨ ਅੱਗੇ ਪਾ ਦਿੱਤਾ ਗਿਆ ਸੀ ਅਤੇ ਹੁਣ ਇਹ ਮੀਟਿੰਗ ਨਹੀਂ ਹੋਈ ਹੋ ਨਹੀਂ ਹੋ ਪਾਈ ਸੀਗੀ। ਹੁਣ ਕੈਬਨਿਟ ਸਬ ਕਮੇਟੀ ਨੇ ਇੱਕ ਵਾਰ ਫਿਰ ਮੀਟਿੰਗ ਦਾ ਸਮਾਂ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਦਿੱਤਾ ਹੈ ਤੇ ਆਓ ਜਾਣਦੇ ਹਾਂ ਕਿਹੜੀ ਜਥੇਬੰਦੀਆਂ ਨਾਲ ਕਿਹੜਾ ਸਮਾਂ ਮੀਟਿੰਗ ਦੇ ਲਈ ਦਿੱਤਾ ਗਿਆ ਹੈ। ਸੋ ਪੱਤਰ ਜਾਰੀ ਕੀਤਾ ਗਿਆ ਹੈ। ਇਸ ਪੱਤਰ ਦਾ ਵਿਸ਼ਾ ਹੈ ਕਿ ਕੈਬਨਿਟ ਸਬ ਕਮੇਟੀ ਦੀਆਂ ਮਿਤੀ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਿਵਲ ਸਕੱਤਰ ਵਨ ਸੈਕਟਰ ਵਨ ਚੰਡੀਗੜ੍ਹ ਵਿਖੇ ਹੋਣ ਵਾਲੀ ਮੀਟਿੰਗ ਸੰਬੰਧੀ, ਔਰ ਇਹ ਪੱਤਰ ਜੋ ਹੈ ਇਹ ਪੰਜ ਨੌ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਹੈ। ਉਪਰੋਕਤ ਵਿਸ਼ੇ ਤੇ ਇਸ ਦਫ਼ਤਰ ਦੇ ਪੱਤਰ ਨੰਬਰ ਸੋਲਾਂ ਮਿਤੀ ਦੋ ਨੌ ਦੋ ਹਜ਼ਾਰ ਪੱਚੀ ਦੇ ਹਵਾਲੇ ਦੇ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਹਵਾਲਾ ਅਧੀਨ ਪੱਤਰ ਉਹਨਾਂ ਦੀ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਵਿੱਤ ਮੰਤਰੀ ਪੰਜਾਬ ਦੀ ਪ੍ਰਧਾਨਗੀ ਦੀ ਹੇਠ ਕੈਬਨਿਟ ਸਬ ਕਮੇਟੀ ਦੀਆਂ ਵੱਖ-ਵੱਖ ਯੂਨੀਅਨ ਦੇ ਵਿੱਚ ਤੇ ਨਾਲ ਕੈਬ ਜਿਹੜੀ ਹੈ ਮੀਟਿੰਗ ਅੱਠ ਨੌ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੀ ਮੀਟਿੰਗ ਹੁਣ ਜਿਹੜੀ ਮਿਤੀ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਦਫ਼ਤਰੀ ਕਮਰਾ ਕਮਰਾ ਨੰਬਰ ਪੰਦਰਾਂ, ਤੀਜੀ ਮੰਜ਼ਲ, ਪੰਜਾਬ ਸਿਵਲ ਸੈਕਟਰ ਵਨ ਚੰਡੀਗੜ੍ਹ ਵਿਖੇ ਨਿਯਮਿਤ ਕੀਤੀ ਗਈ ਹੈ, ਜਿਨ੍ਹਾਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਗ੍ਰਾਮ ਪੰਚਾਇਤ ਜਲ ਸਪਲਾਈ ਪੰਪ ਆਪਰੇਟਰ ਐਸੋਸੀਏਸ਼ਨ ਪੰਜਾਬ ਨੂੰ ਸਮਾਂ ਸਵੇਰੇ ਗਿਆਰਾਂ ਵਜੇ ਦਿੱਤਾ ਗਿਆ ਹੈ। ਇਹਦੇ ਨਾਲ ਸੰਬੰਧਿਤ ਵਿਭਾਗ ਜੋ ਹੈ ਇਹ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਹੈ। ਨੰਬਰ ਦੋ ਤੇ ਠੇਕਾ ਮੁਲਾਜ਼ਮਾਂ ਨੂੰ ਜਿਹੜਾ ਹੈ ਸੰਘਰਸ਼ ਮੋਰਚਾ ਪੰਜਾਬ, ਇਹਨਾਂ ਦੇ ਨਾਲ ਜਿਹੜੇ ਹੈ ਸਵਾ ਗਿਆਰਾਂ ਵਜੇ ਸਵੇਰੇ ਮੀਟਿੰਗ ਹੋਏਗੀ ਔਰ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ, ਊਰਜਾ ਸ਼ਾਖਾ ਤੇ ਵਿਭਾਗ ਦੇ ਵਿੱਚ ਇਸ ਦੇ ਨਾਲ ਸੰਬੰਧਿਤ ਹਨ। ਨੰਬਰ ਤਿੰਨ ਤੇ ਉੱਤੇ ਜਿਹੜਾ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ, ਜਿਨ੍ਹਾਂ ਦੀ ਮੀਟਿੰਗ ਸਾਢੇ ਗਿਆਰਾਂ ਵਜੇ ਹੋਵੇਗੀ ਔਰ ਇਹਦੇ ਨਾਲ ਸੰਬੰਧਿਤ ਪਰਸੋਨਲ ਵਿਭਾਗ, ਵਿੱਤ ਵਿਭਾਗ ਅਤੇ ਗ੍ਰਹਿ ਵਿਭਾਗ ਨਾਲ ਸੰਬੰਧਿਤ ਹੈ। ਨੰਬਰ ਚਾਰ ਤੇ ਪੰਜਾਬ ਪੁਲਿਸ ਕਰੋਨਾ ਵਾਇਰਸ, ਇਹਨਾਂ ਨਾਲ ਜਿਹੜੇ ਪੌਣੇ ਬਾਰਾਂ ਵਜੇ ਯਾਨੀ ਕਿ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਮੀਟਿੰਗ ਹੋਏਗੀ ਅਤੇ ਗ੍ਰਹਿ ਵਿਭਾਗ ਇਸ ਦੇ ਨਾਲ ਸੰਬੰਧਿਤ ਹੈ। ਨੰਬਰ ਪੰਜ ਤੇ ਫਰੀਡਮ ਫਾਈਟ ਉੱਤਰ ਅਧਿਕਾਰੀ ਸੰਸਥਾਵਾਂ, ਜਿਹੜੀਆਂ ਨੇ ਪੰਜਾਬ, ਇਹਨਾਂ ਨੂੰ ਜਿਹੜੀ ਮੀਟਿੰਗ ਦਾ ਸਮਾਂ ਬਾਰਾਂ ਵਜੇ ਜਿਹੜੀ ਕਿ ਤੈਅ ਕੀਤਾ ਗਿਆ ਹੈ ਤੇ ਸੁਤੰਤਰਤਾ ਸਮਾਗਮੀ ਵਿਭਾਗ ਦੇ ਇਸ ਦੇ ਨਾਲ ਜਿਹੜਾ ਕੰਸਰਨਡ ਹੈ, ਜਿਹੜੀ ਕਿ ਲਾਸਟ ਤੇ ਮੀਟਿੰਗ ਜਿਹੜਾ ਦੰਗਾ ਪੀੜਤ ਵੈਲਫੇਅਰ ਐਸ ਸੁਸਾਇਟੀ ਪੰਜਾਬ ਸਵਾ ਬਾਰਾਂ ਵਜੇ ਜਿਹੜੀ ਬਾਅਦ ਮੀਟਿੰਗ ਇਹਨਾਂ ਦੇ ਨਾਲ ਹੋਏਗੀ। ਅਤੇ ਇਸ ਦੇ ਨਾਲ ਹੀ ਮਾਲ ਵਿਭਾਗ, ਪੁਨਰ ਵਿਕਾਸ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਰਿਲੇਟਡ ਹੈ। ਔਰ ਇਸ ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸੰਬੰਧਿਤ ਯੂਨੀਅਨ ਜਥੇਬੰਦੀ ਕੇਵਲ ਚਾਰ ਵਿਅਕਤੀ ਅਹੁਦੇਦਾਰਾਂ ਨੂੰ ਮੀਟਿੰਗ ਵਿੱਚ ਸਮੇਂ ਜਿਹੜਾ ਸਿਰ ਹਾਜ਼ਰ ਹੋਣ ਲਈ ਸੂਚਿਤ ਕੀਤਾ ਜਾਵੇ। ਇਸ ਦਾ ਇੱਕ ਉੱਤਰਾ ਇਸ ਵਿਭਾਗ ਨੂੰ ਜਿਹੜਾ ਹੈ ਸੂਚਿਤ ਹਿੱਤ ਜਿਹੜਾ ਕਿ ਭੇਜਿਆ ਜਾਵੇ ਅਤੇ ਜੇਕਰ ਯੂਨੀਅਨ ਦੇ ਨੁਮਾਇੰਦਿਆਂ ਦੀ ਮੀਟਿੰਗ ਵੀ ਸਮੇਂ ਸਿਰ ਹਾਜ਼ਰ ਨਹੀਂ ਹੁੰਦੇ ਤਾਂ ਮੀਟਿੰਗ ਕੈਂਸਲ ਕਰ ਦਿੱਤੀ ਜਾਵੇਗੀ। ਕਹਿਣ ਦਾ ਭਾਵ ਹੈ ਕਿ ਇਹ ਲਿਖਿਆ ਗਿਆ ਹੈ ਕਿ ਜੇਕਰ ਨੁਮਾਇੰਦੇ ਨਹੀਂ ਸ਼ਾਮਿਲ ਹੁੰਦੇ ਮੀਟਿੰਗ ਦੇ ਵਿੱਚ ਤੇ ਫਿਰ ਇਹ ਮੀਟਿੰਗ ਕੈਂਸਲ ਕਰ ਦਿੱਤੀ ਜਾਵੇਗੀ। ਇਸ ਦੇ ਵਿੱਚ ਇਹ ਵੀ ਲਿਖਿਆ ਗਿਆ, ਲਿਖ ਦਿੱਤਾ ਗਿਆ ਕਿ ਪਰੰਤੂ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਬਹੁਤ ਵਾਰੀ ਅੱਗੇ ਵੀ ਮੀਟਿੰਗਾਂ ਦਾ ਸਮਾਂ ਜਿਹੜਾ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਜਾਂ ਤਾਂ ਪੋਸਟਪੋਨ ਕਰ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਉਹਨਾਂ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ। ਤੇ ਕੈਬਨਿਟ ਸਬ ਕਮੇਟੀ ਨੇ ਪਹਿਲੀ ਵਾਰ ਕਈ ਜਿਹੜੀਆਂ ਕਈ ਵਾਰ ਮੀਟਿੰਗਾਂ ਦਾ ਸਮਾਂ ਦਾ ਵੱਖ-ਵੱਖ ਜਥੇਬੰਦੀਆਂ ਨੂੰ ਦੇਖ ਕੇ ਫਿਰ ਪੋਸਟਪੋਨ ਕਰ ਦਿੱਤੀਆਂ ਸੀਗੀਆਂ, ਜਿਸ ਦੇ ਨਾਲ ਸਰਕਾਰ ਦੀ ਭਰੋਸੇਯੋਗਤਾ ਨੂੰ ਇੱਕ ਵੱਡੀ ਢਾਹ ਲੱਗੀ ਲੱਗ ਰਹੀ ਹੈ। ਪਰੰਤੂ ਹੁਣ ਆਸ ਦੀ ਕਿਰਨ ਹੈ ਇਹ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਸਮਾਂ ਕਿਉਂਕਿ ਨੇੜੇ ਆ ਰਿਹਾ ਹੈ, ਇਸ ਦੇ ਲਈ ਹੁਣ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨ ਵਿੱਚ ਆਪਣਾ ਵਿਸ਼ਵਾਸ ਅਤੇ ਬਹਾਲੀ ਦੇ ਲਈ ਬਹੁਤ ਹੀ ਨਹੀਂ ਉਹਨਾਂ ਦੀ ਗੱਲ ਸੁਣੀ ਸੁਣਦੀ ਹੈ, ਉਹਨਾਂ ਨੂੰ ਜਿਹੜਾ ਕਿ ਸੁਣਨੀ ਪੈਣੀ ਹੈ ਅਤੇ ਗਰਾਊਂਡ ਲੈਵਲ ਦੇ ਉੱਤੇ ਵੀ ਉਹਨਾਂ ਦੀਆਂ ਮੰਗਾਂ ਮੰਨਣ ਦੇ ਲਈ ਕੋਈ ਠੋਸ ਕਾਰਵਾਈ ਨੂੰ ਅੰਜਾਮ ਦੇਣਾ ਹੀ ਪੈਣਾ ਹੈ। ਨਹੀਂ ਤਾਂ ਕਿਹੜੇ ਮੂੰਹ ਦੇ ਨਾਲ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨ ਹੋਰ ਜਥੇਬੰਦੀਆਂ ਤੋਂ ਤੇ ਉਹਨਾਂ ਦੇ ਪਰਿਵਾਰਾਂ ਤੋਂ ਵੋਟਾਂ ਦੀ ਮੰਗ ਆਉਣ ਵਾਲੀਆਂ ਵਿਧਾਨ ਸਭਾ ਦੇ ਚੋਣਾਂ ਦੇ ਵਾਸਤੇ ਕਰੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।